ਜ਼ਿਲ੍ਹਾ ਪਠਾਨਕੋਟ ਦੇ ਪਿੰਡ ਮਨਵਾਲ ਦੇ ਲੋਕ ਅੱਜ ਵੀ ਭੁਗਤ ਰਹੇ ਨੇ ਕਾਲੇ ਪਾਣੀ ਦੀ ਸਜ਼ਾ। ਕਈ ਸਾਲਾਂ ਤੋਂ ਪੁਲ ਬਣਾਉਣ ਦੇ ਲਈ ਕਰ ਰਹੇ ਨੇ ਮੰਗ, ਪ੍ਰਸ਼ਾਸਨ ਵੱਲੋਂ ਨਹੀਂ ਲਈ ਜਾ ਰਹੀ ਸਾਰ। ਬਰਸਾਤੀ ਮੌਸਮ ਵਿੱਚ ਪਠਾਨਕੋਟ ਆਉਣ ਲਈ ਪਿੰਡਾਂ ਦੇ ਲੋਕਾਂ ਨੂੰ ਝੇਲਣੀ ਪੈ ਰਹੀ ਹੈ ਪਰੇਸ਼ਾਨੀ। ਸਰਕਾਰ ਅਤੇ ਪ੍ਰਸ਼ਾਸਨ ਅੱਗੇ ਪੁਲ ਬਣਾਉਣ ਦੀ ਕੀਤੀ ਜਾ ਰਹੀ ਹੈ ਮੰਗ। ਪਹਾੜਾਂ ਵਿੱਚ ਬਰਸਾਤ ਹੋਣ ਦੇ ਚਲਦੇ ਮੈਦਾਨੀ ਇਲਾਕਿਆਂ ਵਿੱਚ ਬਾੜ੍ਹ ਵਰਗੀ ਸਥਿਤੀ ਬਣ ਜਾਂਦੀ ਹੈ, ਜਿਸ ਦੇ ਚਲਦੇ ਬਰਸਾਤੀ ਪਾਣੀ ਮੈਦਾਨੀ ਇਲਾਕਿਆਂ ਵਿੱਚ ਕਾਫੀ ਨੁਕਸਾਨ ਕਰ ਦਿੰਦਾ ਹੈ। ਬਰਸਾਤਾਂ ਦਾ ਮੌਸਮ ਸ਼ੁਰੂ ਹੋ ਚੁੱਕਾ ਹੈ ਅਤੇ ਪਿਛਲੇ ਦਿਨਾਂ ਬਰਸਾਤ ਹੋਣ ਦੇ ਕਾਰਨ ਸਰਕਾਰੀ ਕਾਲਜ ਸਟੇਡੀਅਮ ਸਾਹਮਣੇ ਮਨਵਾਲ ਪਿੰਡ ਨਜ਼ਦੀਕ ਪੈਂਦੇ ਖੱਡੀ ਰੋਡ ਦੇ ਬਰਸਾਤੀ ਨਾਲੇ ਵਿੱਚ ਪਾਣੀ ਆਉਣ ਕਾਰਨ ਰੋਡ ਦੇ ਨਾਲ ਦਾ ਹਿੱਸਾ ਤੇਜ਼ ਪਾਣੀ ਹੋਣ ਕਾਰਨ ਆਪਣੇ ਨਾਲ ਬਹਾ ਕੇ ਲੈ ਗਿਆ, ਜਿਸ ਦੇ ਚਲਦੇ ਤਕਰੀਬਨ 10 ਤੋਂ 15 ਫੁੱਟ ਤੱਕ ਰੋਡ ਦੇ ਨਾਲ ਡੂੰਘੇ ਖੱਡੇ ਬਣ ਗਏ, ਜਿਸ ਦੇ ਚਲਦੇ ਮਨਵਾਲ ਪਿੰਡ ਦੇ ਲੋਕਾਂ ਨੂੰ ਉਸ ਤੇ ਬਰਸਾਤੀ ਨਾਲੇ ਤੇ ਬਣੀ ਰੋਡ ਤੋਂ ਲੋਕਾਂ ਨੂੰ ਕਾਫੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਇਸ ਬਾਰੇ ਲੋਕਾਂ ਦੀ ਗੱਲਬਾਤ ਕੀਤੀ ਗਈ ਅਤੇ ਉਹਨਾਂ ਕਿਹਾ ਕਿ ਇਸ ਬਰਸਾਤੀ ਨਾਲੇ ਵਿੱਚ ਹਰ ਸਾਲ ਜਦ ਵੀ ਪਹਾੜਾਂ ਵਿੱਚ ਬਰਸਾਤ ਹੁੰਦੀ ਹੈ, ਪਾਣੀ ਆ ਜਾਂਦਾ ਹੈ। ਕਈ ਸਾਲਾਂ ਤੋਂ ਪਾਣੀ ਆਉਣ ਕਾਰਨ ਹਰ ਸਾਲ ਇੱਥੇ ਕੋਈ ਨਾ ਕੋਈ ਹਾਦਸਾ ਵਾਪਰਦਾ ਹੈ, ਜਿਸ ਦੇ ਚਲਦੇ ਪਠਾਨਕੋਟ ਪ੍ਰਸ਼ਾਸਨ ਅਤੇ ਪੰਜਾਬ ਸਰਕਾਰ ਨੂੰ ਇਸ ਬਾਰੇ ਗੁਹਾਰ ਵੀ ਲਗਾਈ ਜਾਂਦੀ ਹੈ, ਪਰ ਕੋਈ ਵੀ ਸੁਣਦਾ ਨਹੀਂ। ਇਸ ਵਾਰ ਵੀ ਪਹਿਲੀ ਬਰਸਾਤ ਦੇ ਚਲਦੇ ਹੀ ਇਸ ਬਰਸਾਤੀ ਨਾਲੇ ਵਿੱਚ ਪਾਣੀ ਆਉਣ ਕਾਰਨ ਨਾਲੀ ਨਾਲ ਲੱਗਦੀ ਰੋਡ ਪਾਣੀ ਆਪਣੇ ਨਾਲ ਬਹਾ ਲੈ ਗਿਆ, ਜਿਸ ਦੇ ਚਲਦੇ ਰੋਡ ਦੇ ਨਾਲ ਕਾਫੀ ਵੱਡੇ ਵੱਡੇ ਖੱਡੇ ਬਣ ਗਏ, ਜਿਸ ਦੇ ਚਲਦੇ ਲੋਕਾਂ ਨੂੰ ਕਾਫੀ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਪ੍ਰਸ਼ਾਸਨ ਤੋਂ ਅਪੀਲ ਕੀਤੀ ਹੈ ਕਿ ਜਲਦ ਬਰਸਾਤੀ ਨਾਲੇ ਤੇ ਇੱਕ ਪੁਲ ਬਣਾਇਆ ਜਾਵੇ ਤਾਂ ਕਿ ਲੋਕਾਂ ਨੂੰ ਜੋ ਪਰੇਸ਼ਾਨੀਆਂ ਆ ਰਹੀਆਂ ਨੇ ਉਸ ਦਾ ਹੱਲ ਹੋ ਸਕੇ। ਇਸ ਬਾਰੇ ਸਾਡੀ ਗੱਲਬਾਤ ਸੁਜਾਨਪੁਰ ਦੇ ਐਮਐਲਏ ਨਰੇਸ਼ ਪੁਰੀ ਨਾਲ ਹੋਈ ਤਾਂ ਉਹਨਾਂ ਕਿਹਾ ਕਿ ਇਸ ਬਾਰੇ ਲੋਕਾਂ ਨੇ ਮੇਰੇ ਤੱਕ ਪਹੁੰਚ ਕੀਤੀ ਸੀ, ਜਿਸ ਦੇ ਚਲਦੇ ਉਹਨਾਂ ਵੱਲੋਂ ਮੰਡੀ ਬੋਰਡ ਅਤੇ ਐਕਸੀਅਨ ਨਾਲ ਗੱਲਬਾਤ ਕੀਤੀ। ਇਸ ਮਾਮਲੇ ਨੂੰ ਐਕਸੀਅਨ ਮਨਦੀਪ ਸਿੰਘ ਦੇ ਧਿਆਨ ਵਿੱਚ ਲਿਆਂਦਾ ਗਿਆ, ਜਿਸ ਦੇ ਚਲਦੇ ਉਹਨਾਂ ਵੱਲੋਂ ਇਸ ਮਾਮਲੇ ਨੂੰ ਹੱਲ ਕਰਨ ਦਾ ਆਸ਼ਵਾਸਨ ਦਿੱਤਾ। ਬਰਸਾਤੀ ਨਾਲੇ ਦੇ ਚਲਦੇ ਲੋਕਾਂ ਨੂੰ ਆ ਰਹੀਆਂ ਮੁਸ਼ਕਲਾਂ ਬਾਰੇ ਜਦ ਟੀਮ ਵੱਲੋਂ ਮੰਡੀ ਬੋਰਡ ਦੇ ਐਕਸੀਅਨ ਮਨਦੀਪ ਸਿੰਘ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਕਿਹਾ ਕਿ ਬਰਸਾਤੀ ਨਾਲੇ ਦਾ ਮਾਮਲਾ ਉਹਨਾਂ ਨੂੰ ਆ ਰਹੀਆਂ ਮੁਸ਼ਕਲਾਂ ਬਾਰੇ ਕੱਲ੍ਹ ਹੀ ਉਹਨਾਂ ਦੇ ਧਿਆਨ ਵਿੱਚ ਲਿਆਂਦਾ ਗਿਆ, ਜਿਸ ਦੇ ਚਲਦੇ ਉਹਨਾਂ ਵੱਲੋਂ ਜਲਦ ਇਸ ਮਾਮਲੇ ਤੇ ਕਾਰਵਾਈ ਕਰਦੇ ਹੋਏ ਇਸ ਦਾ ਹੱਲ ਕਰਵਾਇਆ ਜਾਵੇਗਾ ਤਾਂ ਕਿ ਲੋਕਾਂ ਨੂੰ ਬਰਸਾਤੀ ਨਾਲੇ ਦੇ ਚਲਦੇ ਮੁਸ਼ਕਲਾਂ ਬਰਸਾਤਾਂ ਦੇ ਦਿਨਾਂ ਵਿੱਚ ਪਾਣੀ ਤੇਜ਼ ਆਉਣ ਕਾਰਨ ਹੁੰਦੀਆਂ ਹਨ, ਜਲਦੀ ਉਹਨਾਂ ਦਾ ਹੱਲ ਹੋ ਸਕੇ। ਪਠਾਨਕੋਟ ਤੋਂ ਪੁਸ਼ਪਲਤਾ ਦੀ ਰਿਪੋਰਟ, HULCHAL PUNJAB DEE।
ਮੇਰਾ ਨਾਮ ਪ੍ਰਕਾਸ਼ ਕੌਰ ਆ।
ਕਿੱਥੇ ਰਹਿੰਦੇ ਹੋ ਤੁਸੀਂ?
ਆ ਮੇਰਾ ਨਾਲ ਘਰ ਆ, ਉਹ ਵੇਖੋ।
ਕਿਹੜੀ ਕਿਹੜੀ ਜਗ੍ਹਾ, ਕਿਹੜਾ ਏਰੀਆ ਕਿਹੜਾ?
ਏਰੀਆ ਇਹੋ ਹੀ ਆ ਆਪਣਾ, ਉੱਤਮ ਗਾਰਡਨ ਕਲੋਨੀ ਆ, ਮਨਵਾਲ ਕਾਲਜ ਦੇ ਸਾਹਮਣੇ, ਸਟੇਡੀਅਮ ਦੇ ਸਾਹਮਣੇ।
ਕੀ ਕਹਿਣਾ ਕੀ ਹੈਗਾ ਤੁਸੀਂ ਜਿਹੜਾ?
ਕਹਿਣਾ ਮੈਂ ਇਹ ਵਾ ਵੀ ਇੱਥੇ ਪੁਲ ਬਣਨਾ ਚਾਹੀਦਾ ਹੈ ਤੇ ਇੱਥੇ ਇੱਕ ਕੂੜਾ ਬੜਾ ਸੁੱਟਦੇ ਨੇ। ਫਿਰ ਹੁਣ ਵੇਖੋ ਸਾਰਾ ਢੱਠਾ ਪਿਆ ਹੋਇਆ, ਵਿੱਚੋਂ ਕੋਈ ਸਪੋਰਟ ਨਹੀਂ ਇਹਦੇ। ਹੁਣ ਗੱਡੀਆਂ ਲੰਘਣਗੀਆਂ, ਉਹਨਾਂ ਨੇ ਡਿੱਗਣਾ ਹੀ ਆ ਨਾ ਇੱਥੇ, ਤੇ ਕੌਣ ਜ਼ਿੰਮੇਵਾਰ ਆ? ਕੋਈ ਬੱਚਾ ਡਿੱਗ ਪਏ, ਕੋਈ ਗੱਡੀ ਡਿੱਗ ਪਏ। ਪੱਥਰ ਰੱਖੇ ਨੇ ਅਸੀਂ ਕਹਿ ਕੂ ਕੇ ਸਾਰਿਆਂ ਕੋਲੋਂ। ਇੱਥੇ ਮੈਨੂੰ 12 ਸਾਲ 13 ਸਾਲ ਹੋ ਗਏ ਮੈਨੂੰ ਆਇਆਂ ਨੂੰ, ਇੱਥੇ ਇਹੋ ਹੀ ਹਾਲ ਆ ਬਸ। ਕੋਈ ਇੱਥੇ ਆਉਂਦਾ ਨਹੀਂ ਸੁਣਨ ਵਾਸਤੇ। ਵੋਟਾਂ ਲੈਣ ਆ ਜਾਂਦੇ ਨੇ, ਸਰਪੰਚ ਨਹੀਂ ਸੁਣਦਾ ਸਾਡੀ ਗੱਲ ਕੋਈ। ਸਰਪੰਚ ਨੂੰ ਕਹੋ ਤੇ ਕਹਿੰਦਾ ਮੈਨੂੰ ਕੋਈ ਪਤਾ ਨਹੀਂ ਆਂਦਾ ਇਸ ਗੱਲ ਦਾ। ਉਹ ਸਰਪੰਚ ਤਾਂ ਨਾ ਹੋਇਆ ਵਰਗਾ ਹੀ ਆ ਬਸ।
ਬਸ ਇਹ ਵਾ ਵੀ ਸਾਡੀ ਆ ਇਹਦੀ ਸੁਣੀ ਜਾਵੇ, ਆ ਜਿਹੜੀਆਂ ਕੂੜਾ ਨਾ ਇੱਥੇ ਸੁੱਟਿਆ ਜਾਏ, ਉੱਥੇ ਢੋਲ ਰੱਖਿਆ ਜਾਏ ਕੂੜੇ ਦਾ। ਤੇ ਜਿਹੜਾ ਜਣਾ ਖਣਾ ਜੋ ਆ ਸਭ ਇੱਥੇ ਕੂੜਾ ਸੁੱਟਦੇ ਨੇ। ਤੇ ਅਸੀਂ ਤੇ ਬਿਲਕੁਲ ਲਾਗੇ ਆ। ਆਹ ਭਰਾ ਜੀ ਜਿਹੜੇ ਆਏ ਨੇ, ਇਹ ਵੀ ਤੇ ਆ ਨਾਲ ਹੀ ਘਰ ਇਹਨਾਂ, ਇੰਨੀ ਸਮੈਲ, ਇੰਨੀ ਬੋ ਆਉਂਦੀਆਂ ਨੇ ਉਧਰੋਂ।
ਸਮੈਲ ਦੀ ਹੀ ਇਕੱਲੀ ਪ੍ਰੋਬਲਮ ਹੈ ਜਾਂ ਤੁਹਾਨੂੰ ਇਹ ਜਿਹੜੇ ਟੋਏ ਪਏ ਪਏ ਨੇ ਜਿਹੜੇ ਸੜਕ ਦੇ ਨਾਲ, ਉਹਦੀ ਪ੍ਰੋਬਲਮ ਹੈ?
ਹਾਂ, ਹਾਂ, ਇਹਦੀ ਪ੍ਰੋਬਲਮ ਜ਼ਿਆਦਾ ਵਾ ਵੀ ਜਿਹੜਾ ਟੁੱਟ ਗਿਆ ਹੈ, ਇਹਦੇ ਤੇ ਪੁਲ ਬਣਨਾ ਚਾਹੀਦਾ।
ਸਰ, ਕੀ ਨਾਂ ਜੀ ਆਪਣਾ?
ਮੈਂ ਵਿੱਕੀ ਠਾਕੁਰ, ਚੇਅਰਮੈਨ ਹਿੰਦੂ ਸੁਰੱਖਿਆ ਸਮਿਤੀ।
ਕੀ ਕਹਿਣਾ ਜਿਹੜੀ ਹੈ ਰੋਡ ਜਿਹੜੀ ਹੈ ਟੁੱਟੀ ਪਈ ਹੈਗੀ ਹੈ ਜਾਂ ਖੱਡੇ ਵੀ ਪਏ ਦੇ ਨੇ ਪੁਲ ਦੇ ਬਿਲਕੁਲ ਨਾਲ?
ਇਹ ਸਰ, ਇਹਦੇ ਬਾਰੇ ਮੈਂ ਇਹੀ ਕਹਿਣਾ ਚਾਹੁੰਦਾ ਕਿ ਇੱਥੋਂ ਰੋਜ਼ ਹੀ ਵੀਵੀਆਈਪੀ ਲੋਕ ਗੁਜ਼ਰਦੇ ਆ। ਸਾਹਮਣੇ ਸਟੇਡੀਅਮ ਹੈ, ਜਦੋਂ ਵੀ ਜ਼ਰੂਰਤ ਪੈਂਦੀ ਸੀਐਮ ਸਾਹਿਬ ਤੱਕ ਇੱਥੇ ਆਉਂਦੇ ਆ। ਜਿਹੜਾ ਵੀ ਸਰਕਾਰ ਦਾ ਸਰਕਾਰੀ ਤੌਰ ਤੇ ਪ੍ਰੋਗਰਾਮ ਹੁੰਦਾ, ਇਸੇ ਸਟੇਡੀਅਮ 'ਚ ਹੁੰਦਾ। ਔਰ ਇਹ ਬਿਲਕੁਲ ਉਹਦੀ ਨੱਕ ਦੇ ਥੱਲੇ ਦੇਖੋ, ਹਜ਼ਾਰਾਂ ਲੋਕਾਂ ਦੀ ਕਨੈਕਟੀਵਿਟੀ ਵਾਲਾ ਏਰੀਆ ਹੈ। ਕੋਈ ਐਸਾ ਨਹੀਂ ਹੈ, ਅੱਗੇ ਸਿਉਂਟੀ ਹੈ, ਮਨਵਾਲ ਹੈ, ਇਹ ਵੱਡੇ ਪਿੰਡ ਨੇ। ਹਜ਼ਾਰਾਂ ਲੋਕ ਰੋਜ਼ ਇੱਥੇ ਸਟੇਡੀਅਮ 'ਚ ਪੜ੍ਹਨ ਆਉਂਦੇ ਆ, ਆਪਣੀ ਖੱਡੀ ਦੇ ਪੁਲ ਤੋਂ ਬੱਸਾਂ ਲੈਂਦੇ ਆ। ਔਰ ਬਰਸਾਤ ਦੇ 2 ਮਹੀਨੇ 'ਚ ਇਹ ਹਾਲਾਤ ਹੋ ਜਾਂਦੇ ਆ ਕਿ ਇਹ ਟਾਪੂ ਤੋਂ ਵੀ ਬੁਰਾ ਹੋ ਜਾਂਦਾ। ਇਹ ਇੱਦਾਂ ਲੱਗਦਾ ਜਿੱਦਾਂ ਬਮਿਆਲ ਤੋਂ ਅੱਗੇ ਦਰਿਆ, ਉੱਝ ਦਰਿਆ ਹੈ, ਉਹ ਵੀ ਕਿਤੇ ਪੱਕਾ ਪੰਟੂਨ ਪੁਲ ਹੈ, ਇਹ ਉਹ ਤੋਂ ਵੀ ਮਾੜਾ ਪੁਲ ਹੈ। ਇਹਦੇ 'ਚ ਪਿਛਲੇ ਦਿਨੀ ਗੱਡੀਆਂ ਰੁੜ ਗਈਆਂ, ਇੱਕ ਕੁੜੀ ਦੀ ਜਾਨ ਬੜੀ ਹੀ ਮੁਸ਼ਕਲ ਇੱਥੋਂ ਬਚੇਗੀ। ਪਰ ਲੋਕ ਕਰਨ ਵੀ ਕੀ? ਲੋਕ ਪ੍ਰੈਸ ਦੇ ਮਾਧਿਅਮ ਨਾਲ ਹਰ ਵਾਰੀ ਗੱਲ ਕਰਦੇ ਆ। ਪਿਛਲੀ ਸਰਕਾਰਾਂ ਨੂੰ ਵੀ ਇਹੀ ਬੜਾ ਚੇਤਾਇਆ। ਉਦੋਂ ਮਾਨਯੋਗ ਚੇਅਰਮੈਨ ਸਾਹਿਬ ਹੁੰਦੇ ਸੀ ਮਾਰਕੀਟ ਕਮੇਟੀ ਭਾਨੂ ਪ੍ਰਤਾਪ ਜੀ, ਉਹਨਾਂ ਦੇ ਸੰਗਿਆਨ 'ਚ ਮੈਂ ਮਾਮਲਾ ਲੈ ਕੇ ਆਇਆ ਸੀ, ਲੇਕਿਨ ਉਸ ਤੋਂ ਪਹਿਲੇ ਸਰਕਾਰ ਚੇਂਜ ਹੋ ਗਈ। ਮੈਂ ਆਮ ਆਦਮੀ ਪਾਰਟੀ ਅੱਗੇ ਵੀ ਇਹ ਕਹਿਣਾ ਚਾਹੁੰਦਾ ਕਿ ਲੋਕਾਂ ਦੀ ਚੁਣੀ ਹੋਈ ਸਰਕਾਰ ਹੈ, ਆਮ ਬੰਦਿਆਂ ਦੀ ਸਰਕਾਰ ਹੈ, ਕਿਰਪਾ ਕਰਕੇ ਇਹ ਤੇ ਸੰਗਿਆਨ ਲੈਣ, ਨਹੀਂ ਤੇ ਇੱਥੇ ਕੋਈ ਬੜੀ ਵੱਡੀ ਟ੍ਰੈਜਡੀ ਹੋ ਜਾਣੀ ਹੈ। ਉਸ ਤੋਂ ਬਾਅਦ ਕੁਝ ਕੀਤਾ ਤੇ ਫਾਇਦਾ ਕੀ ਹੈਗਾ? ਲੋਕਾਂ ਦੀ ਕਰੋੜਾਂ ਰੁਪਏ ਦੀ ਪ੍ਰਾਪਰਟੀ ਹੈ, ਤੁਸੀਂ ਦੇਖੋ ਇੱਕ ਇੱਕ ਕੋਠੀ ਕਿੰਨੇ ਕਿੰਨੇ ਲੱਖ ਰੁਪਏ ਦੀ ਹੈ। ਔਰ ਲੋਕ ਇੱਧਰੋਂ ਦੀ ਘੁੰਮ ਕੇ ਜਾ ਰਹੇ, ਲੋਕਾਂ ਦੇ ਸਕੂਲਾਂ ਦੇ ਬੱਚੇ ਘਰ ਆਣੇ ਮੁਸ਼ਕਲ ਹੋ ਗਏ ਆ, ਘੰਟਾ ਘੰਟਾ ਲੇਟ ਬੱਚੇ ਆ ਰਹੇ ਆ। ਔਰ ਹਾਲੇ ਤੇ ਪਹਿਲਾਂ ਪਾਣੀ ਆਇਆ ਤੇ ਤੁਸੀਂ ਦੇਖ ਸਕਦੇ ਹੋ ਹਾਲਾਤ ਕੀ ਹੈ, 20 ਫੁੱਟ ਪਾਣੀ ਖੜਾ ਹੈ। ਕੋਈ ਵੈਸੇ ਵੀ ਕੋਈ ਜਾਨਵਰ ਵੀ ਡਿੱਗ ਗਿਆ ਤੇ ਉਹ ਬਚ ਨਹੀਂ ਸਕਦਾ ਹੈਗਾ। ਮੈਂ ਇਹੀ ਕਹਿਣਾ ਚਾਹੁੰਦਾ ਮਾਨਯੋਗ ਆਪਣੇ ਇਲਾਕੇ ਦੇ ਐਮਐਲਏ ਸਾਹਿਬ ਜਾਂ ਮੰਤਰੀ ਸਾਹਿਬ ਕਟਾਰੂਚੱਕ ਸਾਹਿਬ ਨੂੰ ਕਿ ਉਹ ਖੁਦ ਇਸ ਮਾਮਲੇ 'ਚ ਸੰਗਿਆਨ ਲੈਣ ਔਰ ਇਸ ਕੰਮ ਨੂੰ ਫਤਿਹ ਕਰਨ, ਸਹੀ ਕਰਨ।
ਮੇਰੇ ਧਿਆਨ 'ਚ ਹੈ ਜੀ, ਉੱਥੋਂ ਦੇ ਰੈਜ਼ੀਡੈਂਟਸ ਹੈ ਜਿਹੜੇ, ਉਹਨਾਂ ਨੇ ਮੈਨੂੰ ਫੋਨ ਕੀਤਾ ਸੀ ਤੇ ਆਫਟਰ that ਮੈਂ ਜਿਹੜੇ ਕੰਸਰਨਡ ਆਫੀਸਰ ਉਹਨਾਂ ਨਾਲ ਗੱਲ ਕੀਤੀ ਹੈ ਔਰ ਮਸਲਾ ਉਹਨਾਂ ਦੇ ਧਿਆਨ 'ਚ ਲਿਆਂਦਾ। ਉਹਨਾਂ ਨੇ ਮੈਨੂੰ ਆਸ਼ਵਾਸਨ ਦਿੱਤਾ ਕਿ ਫੰਡਸ ਦਾ ਅਭਾਵ ਹੈ ਮਹਿਕਮੇ ਕੋਲ ਤੇ ਪਰ ਉਹਨਾਂ ਨੇ ਕਿਹਾ ਕਿ ਜਲਦੀ ਇਹ 'ਤੇ ਕਾਰਵਾਈ ਕਰਕੇ ਜਾਂ ਇਹਦੀ ਹਾਲਤ ਸੁਧਾਰਨ ਵਾਸਤੇ ਯਤਨ ਕਰਨਗੇ ਜਾਂ ਨਵੀਂ ਪੁਲੀ ਬਣੇਗੀ।
ਸਰ, ਉੱਥੇ ਕਈ ਹਾਦਸੇ ਵੀ ਹੋ ਚੁੱਕੇ ਨੇ।
ਹਾਂ, ਜਿਸ ਵੇਲੇ ਸੜਕਾਂ ਦੀ ਕੰਡੀਸ਼ਨਸ ਠੀਕ ਨਾ ਹੋਏ, ਸਰਕਾਰ ਕੋਲ ਫੰਡਸ ਨਾ ਹੋਣ, ਤਾਂ ਥੋੜ੍ਹਾ ਜਿਹਾ ਮੁਸ਼ਕਲ ਤਾਂ ਆਉਂਦੀ ਹੈ ਲੋਕਾਂ ਨੂੰ। ਜੋ ਮੈਨੂੰ ਐਕਸੀਅਨ ਸਾਹਿਬ ਨੇ ਦੱਸਿਆ, ਉਹਨਾਂ ਨੇ ਕਿਹਾ ਕਿ ਜਲਦੀ ਇਹਦਾ ਹੱਲ ਕੱਢਣ ਦਾ ਯਤਨ ਕੀਤਾ ਜਾਏਗਾ ਔਰ ਮੈਂ ਇਸ ਕੰਮ ਦੇ ਵਿੱਚ ਪ੍ਰਯਾਸਰਤ ਹਾਂ ਕਿ ਜਲਦੀ ਲੋਕਾਂ ਨੂੰ ਰਿਲੀਫ ਮਿਲੇ।
ਹਾਂਜੀ, ਇਹ ਮੇਰੇ ਵੀ ਧਿਆਨ 'ਚ ਆਇਆ ਕਿਤੇ ਕੱਲ੍ਹ ਹੀ ਕਿਤੇ ਬਾਰਿਸ਼ ਦੇ ਵਿੱਚ ਇਹ ਪ੍ਰੋਬਲਮ ਆਈ ਆ। ਮੈਂ ਅੱਜ ਸਵੇਰੇ ਮੌਕਾ ਦੇਖ ਕੇ ਆਇਆ।
ਇਹ ਸਾਡੀ ਸੜਕ ਹੈ ਜੀ, ਅਪਰੋਚ ਰੋਡ ਤੋਂ ਮੁਨੀ ਬਾਬਾ ਪੁਆਇੰਟ 30 ਸੜਕ ਆ, ਉਹਦੇ ਵਿੱਚ ਇਹ ਕਾਜ਼ਵੇ ਪੈਂਦਾ। ਪਰ ਇਹਦੀ ਰਿਪੇਅਰ, ਜਿਹੜਾ ਕਾਜ਼ਵੇ ਬਣਿਆ ਇਹ ਅੱਜ ਤੋਂ ਲਗਭਗ 25 ਕੁ ਸਾਲ ਪਹਿਲੋਂ 2000 ਚ B&R ਨੇ ਬਣਾਇਆ ਸੀਗਾ। ਇਹਦੀ ਲੈਂਥ ਕੋਈ 184 85 ਫੁੱਟ ਹੈਗੀ ਹੈ ਲੰਬੀ ਤੇ ਕਾਫੀ ਪੁਰਾਣਾ ਬਣਿਆ। ਆਸੇ-ਪਾਸੇ ਆਬਾਦੀ ਹੋਣ ਕਰਕੇ ਪਾਣੀ ਦਾ ਜਿਹੜਾ ਉੱਥੇ ਸਕਿਊ ਜਿਹਾ ਬਣਦਾ ਤੇ ਉਹਦੇ ਕਰਕੇ ਪ੍ਰੋਬਲਮ ਆ ਗਈ। ਇੱਕ ਬਣਿਆ ਵੀ ਕਾਫੀ ਪੁਰਾਣਾ ਹੈ ਤੇ ਹੁਣ ਅਸੀਂ ਇਹਦਾ ਡਾਟਾ ਸਾਰਾ ਇਕੱਠਾ ਕਰ ਲਿਆਂਦਾ ਜੀ। ਇਹ ਪ੍ਰੋਪਰ ਇਹਦੀ ਅਪ ਸਟ੍ਰੀਮ, ਡਾਊਨ ਸਟ੍ਰੀਮ ਤੇ RCC ਵਾਲ ਲੈ ਕੇ ਤੇ ਇਹਦਾ ਐਸਟੀਮੇਟ ਇੱਕ ਅੱਧੇ ਦਿਨ 'ਚ ਪ੍ਰਪੇਅਰ ਕਰਕੇ ਤੇ ਮੁੱਖ ਦਫ਼ਤਰ ਵੱਲੋਂ ਕੋਸ਼ਿਸ਼ ਕਰਦੇ ਹਾਂ ਪੈਸੇ ਲੈ ਕੇ, ਜ਼ਿਲ੍ਹਾ ਪ੍ਰਸ਼ਾਸਨ ਨਾਲ ਤਾਲਮੇਲ ਕਰਕੇ ਪੈਸੇ ਲੈ ਕੇ ਤੇ ਇਹਦੀ ਉਸਾਰੀ ਕਰਦੇ ਹਾਂ।
ਸਰ, ਲੋਕਾਂ 'ਚ ਰੋਸ਼ ਆ ਵੀ ਪਿਛਲੇ ਕਾਫੀ ਸਮੇਂ ਤੋਂ ਕੰਪਲੇਂਟਾਂ ਵੀ ਅਸੀਂ ਕੀਤੀਆਂ, ਲੇਕਿਨ ਕਾਰਵਾਈ ਕੋਈ ਨਹੀਂ ਹੋ ਰਹੀ ਹੈਗੀ।
ਇਹ ਨਹੀਂ ਪਤਾ ਨਹੀਂ, ਮੇਰੇ ਧਿਆਨ 'ਚ ਤੇ ਅੱਜ ਹੀ ਰਾਤ ਮੇਰੇ ਐਸਡੀਓ ਸਾਹਿਬ ਨੇ ਦੱਸਿਆ। ਸਵੇਰੇ ਅਸੀਂ ਅਰਲੀ ਮਾਰਨਿੰਗ ਇਹੀ ਮੌਕਾ ਰੱਖਿਆ ਤੇ ਜਦੋਂ ਵੀ ਹੈਗਾ ਜੀ, ਹੁਣ ਸਾਰਾ ਡਾਟਾ ਇਕੱਠਾ ਕਰ ਲਿਆ ਆ, ਮਿੰਤੀ ਵਗੈਰਾ ਲੈ ਆਏ ਆ, ਅੱਜ ਹੀ ਐਸਟੀਮੇਟ ਪ੍ਰਪੇਅਰ ਕਰਕੇ ਤੇ ਇਹਨੂੰ ਪੁੱਟ ਅਪ ਕਰ ਦਿੰਦੇ ਹਾਂ।
ਸਰ, ਕੀ ਪੁਲੀ ਵਗੈਰਾ ਉੱਥੇ ਬਣੇਗੀ ਜਾਂ ਕੀ ਬਣਾ ਰਹੇ ਹੋ ਵੈਸੇ?
ਨਹੀਂ, ਕਾਜ਼ਵੇ ਬਣੇਗਾ, ਪਰ ਐਕਚੁਅਲੀ ਇਹ ਬੜਾ ਪੁਰਾਣਾ ਬਣਿਆ ਹੋਇਆ ਔਰ ਇੱਥੇ ਇਹ ਅੱਗੇ ਸਟੋਨ ਪਿਚਿੰਗ ਕੀਤੀ ਹੋਈ ਹੈ। ਅਦਰਵਾਈਜ਼ ਐਜ਼ ਸੱਚ ਇੱਥੇ RCC ਵਾਲ ਦੀ ਜ਼ਰੂਰਤ ਹੈ ਜੀ, ਡਾਊਨ ਸਟ੍ਰੀਮ ਤੇ ਤੇ ਅਪ ਸਟ੍ਰੀਮ ਦੇ ਉੱਪਰ ਵੀ, ਤਾਂ ਕਿ ਜਿੰਨਾ ਮਰਜ਼ੀ ਪਾਣੀ ਦਾ ਪ੍ਰੈਸ਼ਰ ਹੋਏ, ਉਹ ਪੱਥਰ ਜਿਹੜੇ ਰੁੜ ਨਾ ਸਕਣ। ਤੇ RCC ਵਾਲ ਲੈ ਕੇ ਉਹਦੇ ਵਿਚਕਾਰ ਪ੍ਰੋਪਰ ਫਿਲਿੰਗ ਕਰਕੇ ਸਪੈਸੀਫਿਕੇਸ਼ਨ ਮੁਤਾਬਕ ਇਹਦਾ ਡਿਜ਼ਾਈਨ ਕਰਾ ਕੇ ਤੇ ਫਿਰ ਉਸਾਰੀ ਕੀਤੀ ਜਾਏਗੀ।